ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਣਾ ਕਿ ਭਾਈ ਜਗਤਾਰ ਸਿੰਘ ਤਾਰਾ ਜਿਹੜੇ ਬੁੜੈਲ ਜੇਲ੍ਹ ਦੇ ਅੰਦਰ ਨੇ, ਜਿਨ੍ਹਾਂ ਨੇ ਮੈਸੇਜ ਭੇਜਿਆ ਹੈ ਕਿ ਜਿੰਨੀਆਂ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਨੇ ਉਹ ਭਾਈ ਅੰਮ੍ਰਿਤਪਾਲ ਦਾ ਸਾਥ ਦੇਣ ਤੇ ਨਾਲ ਚੱਲਣ, ਕਿਉਂਕਿ ਪੰਜਾਬ ਦੇ ਅੰਦਰ ਹਕੂਮਤ ਖੇਤਰੀ ਪਾਰਟੀ ਦੀ ਬਹੁਤ ਜ਼ਰੂਰੀ ਹੈ। ਹੁਣ ਆਪਾਂ ਗੱਲ ਅੱਜ ਇੱਥੋਂ ਸ਼ੁਰੂ ਕਰਦੇ ਆ ਕਿ ਆਪਾਂ ਨੂੰ ਖੇਤਰੀ ਪਾਰਟੀ ਬਣਾਉਣੀ ਕਿਉਂ ਪਈ। ਅੱਜ ਮੌਜੂਦਾ ਮੁੱਖ ਮੰਤਰੀ ਹਰ ਥਾਂ ਤੇ ਸੌਦਾ ਕੀਤਾ ਸੈਂਟਰ ਗਵਰਨਮੈਂਟ ਨਾਲ। ਹੁਣ ਇੱਕ ਤਿੰਨ ਮੁੰਡੇ ਮਾਰੇ ਨੇ ਫੇਕ ਐਨਕਾਊਂਟਰ ਜੀ ਯੂਪੀ ਅੰਦਰ, ਪੰਜਾਬ ਚੁੱਪ, ਕੋਈ ਐਵੀਡੈਂਸ ਨਹੀਂ ਉਹਨਾਂ ਦੇ ਖਿਲਾਫ, ਕੋਈ ਉਹ ਅੱਤਵਾਦੀ ਡਿਕਲੇਅਰ ਨਹੀਂ ਸੀ ਕੀਤੇ, ਉਹ ਜਾ ਕੇ ਮਾਰ ਦਿੱਤੇ ਗਏ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਨੀਵੀਂ ਪਾ ਲਈ। ਦੋ ਆਦਮੀ ਬਹਿਬਲ ਕਲਾਂ ਮਾਰੇ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਇਸ ਦਾ ਮੰਤਰੀ ਮੈਨੂੰ ਕਹਿ ਕੇ ਗਿਆ ਕਿ ਦੋ ਹਜ਼ਾਰ ਤੇਈ ਇਕੱਤੀ ਮਾਰਚ ਤੱਕ ਅਕਾਲੀਆਂ ਦੇ ਪ੍ਰਧਾਨ ਦਾ ਮੈਂ ਚਲਾਨ ਪੇਸ਼ ਕਰਾਂਗਾ, ਪੰਦਰਾਂ ਦਿਨ ਦਾ ਟਾਈਮ ਦੇ ਦਿਓ। ਤੇ ਮੌਜੂਦਾ ਮੁੱਖ ਮੰਤਰੀ ਦਾ ਸਮਝੌਤਾ ਅਕਾਲੀ ਦਲ ਨਾਲ ਹੋ ਗਿਆ ਅੰਦਰ ਖਾਤੇ, ਤਾਂ ਚਲਾਨ ਨਹੀਂ ਪੇਸ਼ ਕੀਤਾ। ਦੋ ਕਤਲ ਹੁੰਦੇ ਨੇ, ਤਿੰਨ ਸੌ ਸੱਤ ਚ ਚਲਾਨ ਪੇਸ਼ ਕਰਤਾ ਹੁੰਦਾ, ਸੇਮ ਚੀਜ਼ ਸੀ, ਉਹਨੂੰ ਤਿੰਨ ਸੌ ਦੋ ਚੋਂ ਬਚਾਇਆ, ਸੌਦਾ ਤੈਅ। ਤੀਜਾ, ਸ਼ੁਭਕਰਨ ਨੂੰ ਗੋਲੀ ਵੱਜਦੀ ਹੈ ਜੋ ਭਾਜਪਾ ਨੇ ਮਰਾਈ ਹੈ ਕਿਸਾਨ ਮੋਰਚੇ 'ਚ, ਸਾਰੀ ਦੁਨੀਆ ਨੂੰ ਪਤਾ ਹੈ, ਪਰ ਉਸ ਗੋਲੀ ਦਾ ਕੋਈ ਕਾਤਲ ਨਹੀਂ ਅੱਜ ਤੱਕ, ਕਿਉਂਕਿ ਪਿੱਛੇ ਮੁੱਖ ਮੰਤਰੀ ਜਿਹੜਾ ਸੀ ਹਰਿਆਣੇ ਦਾ ਸੀ, ਡੀਜੀਪੀ, ਐਸਐਸਪੀ, ਐਸਐਚਓ ਉਹ ਸਾਰੇ ਮੁਲਜ਼ਮ ਬਣਦੇ ਸੀ, ਸਾਡਾ ਮੁੱਖ ਮੰਤਰੀ ਚੁੱਪ। ਪੰਜਾਬ ਦੇ ਅੰਦਰ ਲੱਖਾਂ ਦੀ ਇੱਕ ਲੱਖਾਂ ਏਕੜ ਜ਼ਮੀਨ ਪੈਂਤੀ ਸੜਕਾਂ ਦੇ ਵਿੱਚ ਜਾ ਰਹੀ ਹੈ, ਕਿਉਂਕਿ ਹਿੰਦੁਸਤਾਨ ਦੀ ਹਕੂਮਤ ਜਿਹਦੀ ਨਿਗਾਹ ਸਾਡੀਆਂ ਜ਼ਮੀਨਾਂ ਦੇ ਉੱਪਰ ਹੈ, ਤੇ ਸਾਡੇ ਮੰਤਰੀ ਕਹਿ ਰਹੇ ਨੇ ਵੇਖੋ ਡਿਵੈਲਪਮੈਂਟ ਹੁੰਦੀ ਹੈ। ਲਾਹਨਤ ਹੈ ਤੁਹਾਡੇ ਪੈਦਾ ਹੋਣ। ਜਿਸ ਧਰਤੀ ਦੇ ਵਿੱਚੋਂ ਨਾ ਕੋਲਾ ਹੈ, ਨਾ ਪੱਥਰ ਹੈ, ਨਾ ਡੀਜ਼ਲ ਹੈ, ਕੱਲੀ ਐਗਰੀਕਲਚਰ ਲੈਂਡ ਹੈ, ਤੇ ਉਹਨੂੰ ਤੂੰ ਲੱਖਾਂ ਦੀ ਗਿਣਤੀ ਚ ਉਹਨੂੰ ਡਿਵੈਲਪਮੈਂਟ ਕਹਿ ਰਿਹਾ ਕਿ ਜੀ ਮੋਗੇ ਵੀਹ ਮਿੰਟ ਪਹਿਲਾਂ ਜਾਇਆ ਜਾਊਗਾ। ਯਾਰ ਤੁਹਾਡੀ ਲੱਖਾਂ ਦੀ ਏਕੜ ਜ਼ਮੀਨ ਤੁਹਾਡੀ ਤਬਾਹ। ਚੰਡੀਗੜ੍ਹ ਤੋਂ ਲੈ ਕੇ ਪਟਿਆਲੇ ਤੀਕਰ ਸਾਰੀ ਕੰਸਟਰਕਸ਼ਨ ਕਰਕੇ ਦਿੱਤੀ, ਦੂਜਿਆਂ ਨੂੰ ਭਈਆਂ ਨੂੰ ਫੜਾਤੀ, ਲਓ ਉੱਥੇ ਅਸੀਂ ਸਰੈਂਡਰ ਕਰ ਦਿੱਤਾ। ਹੁਣ ਇੱਥੇ ਜਦ ਤੀਕਰ ਪੰਜਾਬ ਦੀ ਪਾਰਟੀ ਕੋਈ ਨਹੀਂ ਆਉਂਦੀ ਤਦ ਤੱਕ ਕਿਵੇਂ ਸੋਚਾਂਗੇ? ਡੇਢ ਮਹੀਨੇ ਤੋਂ ਉੱਪਰ ਹੋ ਗਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਉੱਥੇ ਬੈਠਿਆਂ ਨੂੰ, ਕਿਸਾਨ ਬੈਠਾ ਹੋਵੇ, ਦੇਖੋ ਦੋ ਪਾਰਟੀਆਂ ਦੀ ਮੈਂ ਪਹਿਲਾਂ ਗੱਲ ਕਰਾਂਗਾ, ਆਮ ਆਦਮੀ ਤੇ ਭਾਜਪਾ ਦੀ। ਤੇ ਯਾਰ ਕਿੱਡੀ ਸ਼ਰਮ ਵਾਲੀ ਗੱਲ ਹੈ, ਭਾਜਪਾ ਦੀ ਪੁਲਿਸ ਕਵੇ ਕਿ ਤੁਸੀਂ ਅੱਗੇ ਆਓ, ਅਸੀਂ ਤੁਹਾਡੇ ਤੇ ਫੁੱਲ ਸੁੱਟਦੇ ਹਾਂ। ਤੇ ਜਦੋਂ ਕਿਸਾਨ ਇਨੋਸੈਂਟ, ਜਿਨ੍ਹਾਂ ਕੋਈ ਮਨ 'ਚ ਪਾਪ ਨਹੀਂ, ਉਹ ਤੁਰਦਾ ਹੈ, ਉਹ ਤੁਰੇ ਜਾਂਦੇ ਦੇ ਉੱਪਰ ਗੋਲੀ ਚਲਾ ਦਿੱਤੀ ਜਾਂਦੀ ਹੈ। ਲਾਹਨਤ ਹੈ ਤੁਹਾਡੇ ਇਹੋ ਜਿਹੇ ਪੈਦਾ ਹੋਣ ਤੇ। ਇਹ ਤੁਸੀਂ ਪੰਜਾਬ ਦੇ ਬਾਨਵੇਂ ਤੋਂ ਤਰਾਨਵੇਂ ਐਮਐਲਏ ਹੋ, ਇਹ ਤੁਹਾਡੀ ਸੋਚ ਹੈ। ਮੈਂ ਅੱਜ ਇੱਥੇ ਇੱਕ ਹੋਰ ਗੱਲ ਵੀ ਕਰੂੰਗਾ, ਪਾਰਟੀ ਬਣਨ ਜਾ ਰਹੀ ਹੈ, ਐਵੇਂ ਨਹੀਂ ਪਤਾਸਿਆਂ ਵਾਂਗੂ ਬੰਦਿਆਂ ਨੂੰ ਐਮਐਲਏ ਦੀਆਂ ਟਿਕਟਾਂ ਦੇ ਦੇਣੀਆਂ। ਇਹ ਬਾਨਵੇਂ ਜਿਤਾਏ ਜਿਨ੍ਹਾਂ ਨੇ ਆਪਦੇ ਸੀਐਮ ਦੇ ਡਰ ਦੇ ਅੰਡਰ ਕਿਤੇ ਵੀ ਪੰਜਾਬ ਦੀ ਗੱਲ ਨਹੀਂ ਕੀਤੀ। ਕਾਰਨ ਕੀ ਹੈ ਕਿ ਮੈਂ ਛੋਟੇ ਪੱਧਰ ਦਾ ਬੰਦਾ ਸੀ, ਮੇਰੀ ਛੋਟੀ ਸੋਚ ਸੀ, ਮੈਂ ਨਾ ਪੰਜਾਬ ਦਾ ਸੀ ਨਾ ਆਪਦੀ ਮੈਂ ਕੌਮ ਦਾ ਸੀ। ਤੇ ਅਸੀਂ ਬਾਨਵੇਂ ਤਰਾਨਵੇਂ ਬੰਦਿਆਂ ਨੇ ਪੰਜਾਬ ਵੇਚ ਕੇ ਪਰਾਂ ਮਾਰਿਆ। ਭਾਜਪਾ ਗੋਲੀ ਚਲਾਉਂਦੀ ਹੈ, ਭਾਜਪਾ ਉੱਥੇ ਕਿਸਾਨਾਂ ਨੂੰ ਕੁੱਟਦੀ ਹੈ, ਤਾਂ ਤੁਸੀਂ ਕਹੋਗੇ ਦੋ ਪਾਰਟੀਆਂ ਪਹਿਲੋਂ ਰਿਜੈਕਟ ਹੋ ਗਈਆਂ। ਹੁਣ ਰਹਿ ਗਈ ਕਾਂਗਰਸ। ਸਾਨੂੰ ਖੇਤਰੀ ਪਾਰਟੀ ਕਿਉਂ ਬਣਾਉਣੀ ਪੈਣੀ ਹੈ? ਕਾਂਗਰਸ ਦਾ ਚਿਹਰਾ ਉੱਨੀ ਸੌ ਸੰਤਾਲੀ ਤੋਂ ਲੈ ਕੇ ਤੇ ਤੁਸੀਂ ਉੱਨੀ ਸੌ ਛਿਆਹਠ ਤੱਕ ਪੜੋਗੇ ਤਾਂ ਨਹਿਰੂ ਦੀ ਇੱਕ ਸਟੇਟਮੈਂਟ ਆਉਂਦੀ ਸੀ ਕਿ ਅਗਰ ਮੈਂ ਪੰਜਾਬੀ ਸੂਬਾ ਬਣਾ ਦਿੱਤਾ ਤਾਂ ਜਿਹੜੀ ਇਹ ਕੌਮ ਹੈ ਇਹ ਕੱਲ ਨੂੰ ਪਾਕਿਸਤਾਨ ਨਾਲ ਰਲ ਜਾਏਗੀ ਤੇ ਹਿੰਦੁਸਤਾਨ ਤੇ ਹਮਲਾ ਕਰ ਦੇਗੀ। ਦੇਖੋ ਸੋਚ, ਅਸੀਂ ਇਹਨਾਂ ਲਈ ਜਾਨਾਂ ਦੇਨੇ ਆ, ਅਸੀਂ ਬਚਾਉਣੇ ਆ, ਪਰ ਇਹਨਾਂ ਦੀ ਸੋਚ ਕੀ ਹੈ? ਜਦੋਂ ਚੌਂਹਠ ਚ ਮੌਤ ਹੁੰਦੀ ਹੈ ਤਾਂ ਪੈਂਹਠ ਦੇ ਵਿੱਚ ਇੱਕ ਲੜਾਈ ਹੁੰਦੀ ਹੈ ਜੋ ਪਾਕਿਸਤਾਨ ਨਾਲ ਲੜਾਈ ਹੁੰਦੀ ਹੈ, ਤੇ ਪੰਜਾਬ ਦੇ ਲੋਕ ਆਪ ਲੜਦੇ ਨੇ ਅਸਲਾ ਚੁੱਕ ਕੇ, ਤਾਂ ਫੇਰ ਪਤਾ ਲੱਗਦਾ ਉੱਥੇ ਕਹਿੰਦੇ ਨਹੀਂ ਯਾਰ ਸਾਡੀ ਸੋਚ ਗਲਤ ਹੈ, ਅਸੀਂ ਹਮੇਸ਼ਾ ਹੀ ਇਹਨਾਂ ਨੂੰ ਜਿਤਾਉਂਦੇ ਰਿਹਾ ਕਰਾਂਗੇ। ਤਾਂ ਕਾਂਗਰਸ ਨੇ ਉਸ ਤੋਂ ਬਾਅਦ ਜੋ ਸਿੱਖਾਂ ਤੇ ਹਮਲੇ ਕੀਤੇ ਉਹ ਕਿਤੇ ਵੀ ਸਾਡੀ ਖੇਤਰੀ ਪਾਰਟੀ ਨਹੀਂ ਹੋ ਸਕਦੀ। ਪੰਜਾਬੀ ਬੋਲਦੇ ਇਲਾਕੇ, ਸਾਡੇ ਡੈਮ, ਸਾਡੀਆਂ ਨਹਿਰਾਂ, ਉਹ ਸਾਰੀਆਂ ਕਾਂਗਰਸ ਦੀ ਦੇਣ ਹੈ, ਸਾਰੀਆਂ ਸੈਂਟਰ ਗਵਰਨਮੈਂਟ ਨੂੰ ਦੇਤੀਆਂ, ਸਾਰੀਆਂ ਪਾਵਰਾਂ ਹੀ ਉਹਨੂੰ ਦੇਤੀਆਂ। ਕਿਸੇ ਨੇ ਸਾਨੂੰ ਪੁੱਛਿਆ ਹੀ ਨਹੀਂ, ਕਿਸੇ ਨੇ ਆਪਦਾ ਸੂਬਾ ਹੀ ਨਹੀਂ ਸਮਝਿਆ। ਤਾਂ ਫਿਰ ਉਸ ਤੋਂ ਬਾਅਦ ਪੰਜਾਬ ਤੇ ਤਸ਼ੱਦਦ, ਬਾਨਵੇਂ ਚ ਸਰਕਾਰ ਆਉਂਦੀ ਇਹਨਾਂ ਦੀ। ਦੇਖੋ ਸਰਕਾਰ ਕਿਉਂ ਜ਼ਰੂਰੀ ਹੈ? ਬਾਨਵੇਂ ਚ ਸਰਕਾਰ ਆਉਂਦੀ ਹੈ, ਸਤਾਨਵੇਂ ਤੀਕਰ ਪੱਚੀ ਹਜ਼ਾਰ ਫੇਕ ਐਨਕਾਊਂਟਰ ਚ ਮੁੰਡਾ ਮਾਰ ਦਿੱਤਾ ਗਿਆ। ਅਸੀਂ ਕਹਿੰਦੇ ਹਾਂ ਸਰਕਾਰ ਕਿਉਂ ਬਣਾਉਣੀ ਜ਼ਰੂਰੀ ਹੈ? ਇਹ ਜ਼ਰੂਰੀ ਹੈ। ਹੁਣ ਤੁਹਾਨੂੰ ਮੈਂ ਇੱਕ ਚੌਥਾ ਅਕਾਲੀ ਦਲ ਜਿਹੜਾ ਹੁਣ ਖਤਮ ਹੋ ਚੁੱਕਾ ਹੈ, ਹੁਣ ਉਹਨਾਂ ਦੀ ਗੱਲ ਸੁਣੋ। ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਜਦੋਂ ਦੁਆਬਾ ਜਿੱਤ ਕੇ ਲਾਹੌਰ ਜਾਂਦੇ ਨੇ ਤਾਂ ਲਾਹੌਰ ਦੇ ਵਿੱਚ ਇੱਕ ਇਤਲਾਹ ਆਉਂਦੀ ਹੈ ਕਿ ਪੰਜਾਬ ਦੇ ਲੋਕਾਂ ਦੇ ਉੱਪਰ ਹਮਲੇ ਹੋਏ ਨੇ ਤੇ ਖਾਸ ਕਰਕੇ ਮੁਲਤਾਨ ਦੇ ਉੱਪਰ ਹਮਲੇ ਹੋ ਗਏ ਨੇ। ਤਾਂ ਕੁਝ ਲੋਕ ਕਹਿੰਦੇ ਨੇ, ਮਹਾਰਾਜਾ ਤੁਸੀਂ ਅੱਗੇ ਚੜ੍ਹਾਈ ਨਹੀਂ ਕਰਨੀ, ਥੱਕੇ ਹੋਏ ਹੋ, ਆਰਾਮ ਕਰ ਲਓ। ਤੇ ਮਹਾਰਾਜਾ ਸ਼ੇਰੇ ਪੰਜਾਬ ਜਵਾਬ ਕੀ ਦਿੰਦੇ ਨੇ? ਆਂਹਦਾ ਹੋਵਾਂ ਪੰਜਾਬ ਦਾ ਪੁੱਤਰ, ਹੋਵਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤਰ, ਤੇ ਮੈਂ ਸੌਂ ਜਾ, ਮੈਂ ਆਰਾਮ ਕਰ ਲਾਂ। ਤੇ ਹੁਣ ਅਕਾਲੀਆਂ ਦਾ ਪ੍ਰਧਾਨ, ਉਹਦੀ ਪਿੱਛੇ ਜਿਹਾ ਬਿਆਨ ਆਇਆ ਕਿ ਅਕਾਲੀ ਦਲ ਸੁੱਤਾ ਸੀ, ਆਰਾਮ ਕਰ ਰਿਹਾ ਸੀ। ਵਾਹ ਸਿੱਖੋ, ਪੰਜਾਬ ਨੂੰ ਅੱਗ ਲੱਗੀ ਹੋਵੇ, ਪੰਜਾਬ ਤੇ ਗੋਲੀ ਚੱਲੇ, ਪੰਜਾਬ ਦੇ ਮੁੰਡੇ ਫੇਕ ਐਨਕਾਊਂਟਰ 'ਚ ਮਾਰੇ ਜਾਣ ਤੇ ਅਕਾਲੀ ਦਲ ਇਹ ਕਹਵੇ ਕਿ ਅਸੀਂ ਆਰਾਮ ਕਰ ਰਹੇ ਸੀ। ਇਹ ਹੈ ਐਸ਼ ਪ੍ਰਸਤ ਲੋਕ, ਇਹ ਉਹ ਲੋਕ ਜਿਹੜੇ ਭ੍ਰਿਸ਼ਟ ਚੁੱਕੇ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਪਰਵਾਹ ਨਹੀਂ ਕੀਤੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਰਵਾਹ ਨਹੀਂ ਕੀਤੀ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀ ਪਰਵਾਹ ਨਹੀਂ ਕੀਤੀ। ਇੱਥੋਂ ਤੱਕਰ ਗਿਆਨੀ ਹਰਪ੍ਰੀਤ ਸਿੰਘ ਦੀ ਉਹ ਆਪ ਰੋਂਦੇ ਸੀ, ਉਹਨਾਂ ਦੇ ਪਰਿਵਾਰ ਤੇ ਉਹਨਾਂ ਦੀ ਕਾਸਟ ਦੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ। ਇਹ ਜਿਹੜਾ ਇੱਕ ਅਖੌਤੀ ਅਕਾਲੀ ਦਲ ਹੁੰਦਾ ਸੀ, ਜਿਹਨੂੰ ਸਮਾਪਤ ਹੋ ਚੁੱਕਾ ਹੈ। ਹੁਣ ਜਿਹੜੀ ਮੌਜੂਦਾ ਹੈ, ਮੌਜੂਦਾ ਇਸ ਵਕਤ ਪੰਜਾਬ ਦੀ ਵਾਂਗਡੋਰ ਸੰਭਾਲਣ ਵਾਲਾ ਕੋਈ ਵੀ ਨਹੀਂ। ਦਿੱਲੀ ਤੋਂ ਅਫਸਰ ਬੁਲਾਏ ਗਏ, ਡੀਜੀਪੀ ਤੋਂ ਲੈ ਕੇ ਹਰ ਅਹੁਦਾ ਉਹਨਾਂ ਨੂੰ ਦਿੱਤਾ ਗਿਆ। ਕੇਜਰੀਵਾਲ ਨੇ ਆਪਦੇ ਬੰਦੇ ਭੇਜੇ, ਕਿਉਂਕਿ ਦਿੱਲੀ ਨੇ ਅੱਜ ਤੱਕ ਪੰਜਾਬ ਨੂੰ ਲੁੱਟਿਆ ਹੈ। ਇੱਕ ਵੀ ਸਿੱਖ ਅਫਸਰ ਕੀ ਉਹ ਕਾਬਲ ਨਹੀਂ ਸੀ? ਉਹਨਾਂ ਨੇ ਸਾਰਾ ਪੰਜਾਬ ਲੁੱਟ ਕੇ ਹੁਣ ਦਿੱਲੀ ਨੂੰ ਭੇਜ ਰਿਹਾ ਕਿ ਉੱਥੇ ਇਲੈਕਸ਼ਨ ਨੇ। ਹੁਣ ਸਾਡੀ ਕੋਈ ਖੇਤਰੀ ਪਾਰਟੀ ਹੈ ਨਹੀਂ। ਹੁਣ ਇੱਥੇ ਹੁਣ ਇੱਕ ਭਾਈ ਅੰਮ੍ਰਿਤਪਾਲ, ਜਿਸ ਨੂੰ ਅੱਜ ਦੋ ਸਾਲ ਹੋ ਗਏ ਨੇ ਜੇਲ੍ਹ ਦੇ ਅੰਦਰ, ਇੱਕ ਬੜਾ ਵੱਡਾ ਮਸਲਾ ਬਣਿਆ ਹੋਇਆ, ਧਿਆਨ ਨਾਲ ਸੋਚਿਆ ਜੇ ਕਿ ਪਹਿਲਾਂ ਹਕੂਮਤ ਇੱਕ ਬੰਦੇ ਨੂੰ ਤਰਜੀਹ ਦਿੰਦੀ ਹੈ ਕਿ ਭਾਈ ਅੰਮ੍ਰਿਤਪਾਲ ਦੇ ਉਲਟ ਬੋਲ। ਉਹਨੂੰ ਪਤਾ ਨਹੀਂ ਹੁੰਦਾ, ਉਹ ਸ਼ਰੀਫ ਆਦਮੀ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਅਸੀਂ ਕੀ ਕਰਦੇ ਆ, ਤਾਂ ਉਹ ਬੋਲਦੇ ਨੇ। ਤਾਂ ਫਿਰ ਉਸੇ ਆਦਮੀ ਦਾ ਕਤਲ ਹੁੰਦਾ ਹੈ, ਤੇ ਫਿਰ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਦਾ ਵਿੱਚ ਨਾਂ ਆਉਂਦਾ ਹੈ। ਮੈਨੂੰ ਲੱਗਦਾ ਹੈ ਕਿ ਸ਼ਾਇਦ ਤੁਹਾਨੂੰ ਹਕੂਮਤ ਆਉਣ ਵਾਲੇ ਸਮੇਂ ਦੇ ਵਿੱਚ ਖਾਸ ਕਰਕੇ ਸਿੱਖ ਮੁੰਡਿਆਂ ਤੋਂ ਭਾਈ ਅੰਮ੍ਰਿਤਪਾਲ ਦੇ ਉਲਟ ਬੁਲਾਉਣਗੇ। ਜਦੋਂ ਤੁਸੀਂ ਬੋਲ ਪਓਗੇ, ਫਿਰ ਏਜੰਸੀਆਂ ਤੁਹਾਡਾ ਮਰਡਰ ਕਰਾਉਣਗੀਆਂ, ਕਿਉਂਕਿ ਸਿੱਖਾਂ ਨੂੰ ਲੜਾਉਣਾ ਹੈ। ਕਿਉਂਕਿ ਭੀਮ ਸੈਨ ਸੱਚਰ ਜਦੋਂ ਮੁੱਖ ਮੰਤਰੀ ਸੀ ਪੰਜਾਬ ਦਾ, ਤਾਂ ਉਹਨੇ ਹਰਮੰਦਰ ਸਾਹਿਬ ਤੇ ਹਮਲਾ ਹੋਇਆ ਤਾਂ ਉਹਨੂੰ ਮਾਫੀ ਮੰਗਣੀ ਪਈ, ਤਾਂ ਦੁਨੀਆ 'ਚ ਇੱਕ ਆਵਾਜ਼ ਗਈ ਕਿ ਇੱਕ ਗਿਣਤੀ ਨੇ ਦੂਜੀ ਗਿਣਤੀ ਤੇ ਹਮਲਾ ਕੀਤਾ।
ਤਾਂ ਦਿੱਲੀ ਦੀ ਸੋਚ ਸੀ ਕਿ ਸਿੱਖ ਤੋਂ ਸਿੱਖ ਮਰਾਓ ਤੇ ਸਿੱਖ ਤੋਂ ਸਿੱਖ ਕਟਾਓ। ਤਾਂ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਬਣਿਆ ਉੱਨੀ ਸੌ ਛਪੰਜਾ ਦੇ ਆਸੇ-ਪਾਸੇ। ਤਾਂ ਉੱਨੀ ਸੌ ਚੌਂਹਠ ਤੱਕਰ ਪ੍ਰਤਾਪ ਸਿੰਘ ਕੈਰੋਂ ਨੇ ਰੱਜ ਕੇ ਸਿੱਖ ਕੁੱਟੇ। ਫਿਰ ਉਸ ਤੋਂ ਬਾਅਦ ਜਿੰਨੇ ਮੁੱਖ ਮੰਤਰੀ ਸਿੱਖ ਬਣੇ ਨੇ ਮੌਜੂਦਾ ਤਿੱਕਰ ਪੱਗਾਂ ਵਾਲੇ, ਫਿਰ ਸਿੱਖਾਂ ਦੇ ਐਨਕਾਊਂਟਰ ਵੀ ਹੁੰਦੇ ਨੇ, ਫੇਕ ਸਿੱਖ ਕੁੱਟੇ ਵੀ ਜਾਂਦੇ ਨੇ, ਪਰ ਅਸੀਂ ਕਿਤੇ ਸਮਝੇ ਨਹੀਂ। ਹੁਣ ਇੱਕ ਨਵੀਂ ਚਾਲ ਚੱਲੀ ਹੈ, ਭਾਈ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਇਹ ਇੱਕ ਗੈਂਗਸਟਰ ਸ਼ੋਅ ਕਰਨਾ ਚਾਹੁੰਦੇ ਨੇ। ਇਹ ਚਾਹੁੰਦੇ ਨੇ ਕਿ ਇਹ ਕਿਹਾ ਜਾਵੇ ਕਿ ਇਹ ਇੱਕ ਗੈਂਗਸਟਰ ਹੈ, ਇਹ ਬੰਦੇ ਕਤਲ ਕਰਾ ਰਿਹਾ ਹੈ। ਸੋ ਮੈਂ ਇੰਨੀ ਬੇਨਤੀ ਕਰੂੰਗਾ ਕਿ ਪੰਜਾਬ ਦੇ ਅੰਦਰ ਇੱਕ ਸਾਨੂੰ ਉਹ ਪਾਰਟੀ ਚਾਹੀਦੀ ਹੈ ਜਿਹੜੀ ਸਾਰਿਆਂ ਦੀ ਸਾਂਝੀ ਹੋਵੇ। ਪੰਜਾਬ ਹਿੰਦੂ ਦਾ ਵੀ ਹੈ, ਮੁਸਲਮਾਨ ਦਾ ਵੀ ਹੈ ਤੇ ਸਿੱਖ ਦਾ ਵੀ ਹੈ। ਇਹ ਨਹੀਂ ਹੋ ਸਕਦਾ ਕਿ ਇੱਕ ਤਰਫੀ ਪਾਰਟੀ ਹੋਵੇਗੀ। ਇਸ ਦੇ ਵਿੱਚ ਜਿੰਨਾ ਸਾਰੇ ਜਿਹੜੇ ਇੱਥੇ ਧਰਤੀ ਤੇ ਪੈਦਾ ਹੋਏ ਨੇ, ਮੈਂ ਪੈਦਾ ਹੋਣ ਦੀ ਗੱਲ ਕਰਾਂਗਾ, ਬਾਹਰ ਦਿਆਂ ਦੀ ਮੈਂ ਗੱਲ ਨਹੀਂ ਕਰਦਾ, ਨਾ ਸਾਨੂੰ ਇਹੋ ਜਿਹੀ ਸਿਆਸਤ ਚਾਹੀਦੀ ਹੈ। ਅਸੀਂ ਉਹ ਸਿਆਸਤ ਕਰਾਂਗੇ ਜਿਹੜਾ ਪੰਜਾਬ 'ਚ ਪੈਦਾ ਹੋਇਆ, ਪੰਜਾਬ ਉਹਦਾ ਹੋਵੇ। ਸੋ ਮੇਰੀ ਇੰਨੀ ਬੇਨਤੀ ਹੈ, ਅੱਜ ਖੇਤਰੀ ਪਾਰਟੀ ਹੈ ਜਿਹੜੀ, ਉਹਦੀ ਸ਼ੁਰੂਆਤ ਹੈ, ਆਪਾਂ ਸਾਥ ਦਈਏ ਤੇ ਰਲ ਕੇ ਚੱਲੀਏ ਆਪਾਂ। ਇੰਨਾ ਮੈਂ ਕਹਿੰਦਾ ਆ, ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।